ਪੰਜਾਹ ਹਜ਼ਾਰ ਰੁਪਏ ਦੇ ਵਿੱਚ ਬਾਈ ਜੀ ਤੁਹਾਨੂੰ ਕਾਲੇ ਰੰਗ ਦੀ W ਦਸ X U V ਪੰਜ ਸੌ ਦੇ ਮਾਲਕ ਬਣਾ ਦੇਣਾ, ਉਹ ਵੀ ਸਨਰੂਫ ਵਾਲੀ। ਪੱਚੀ ਹਜ਼ਾਰ ਰੁਪਏ ਲਿਆਓ ਬਾਈ ਜੀ, ਪੱਚੀ ਹਜ਼ਾਰ ਦੇ ਵਿੱਚ ਤੁਹਾਨੂੰ Honda City ਦੇ ਮਾਲਕ ਬਣਾ ਦਾਂਗੇ। ਡੀਜ਼ਲ ਦੀ ਕਾਰ, ਡੀਜ਼ਲ ਦੀ Honda City ਹੈ।
ਡੀਜ਼ਲ ਦੀ ਕਾਰ ਹੈ ਜੀ, ਸੈਕੰਡ ਟੌਪ ਮਾਡਲ ਹੈ ਇਹ।
ਠੀਕ ਹੈ ਵੀਰੇ।
ਬਲੀਨੋ ਅਠਾਰਾਂ ਬਾਈ ਜੀ, ਅਲਫਾ ਮਾਡਲ ਹੈ, ਆਲ ਓਰੀਜਨਲ ਪੇਂਟ ਦੀ ਕਾਰ ਹੈ, ਕਿਤੋਂ ਵੀ ਪੇਂਟ ਹੋਵੇ ਗਰੰਟੀ ਹੈ ਕਾਰ ਦੀ।
ਹੂੰ ਠੀਕ ਹੈ,
ਪੀਬੀ ਫਸਟ, ਚੌਂਹਠ ਹਜ਼ਾਰ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਕਾਰ ਆ,
ਠੀਕ ਹੈ ਵੀਰੇ। ਚੌਂਹਠ ਹਜ਼ਾਰ ਡੀਜ਼ਲ ਦੀ ਹੈ ਵੀਰੇ।
ਡੀਜ਼ਲ ਦੀ।
ਇੱਕ ਲੱਖ ਰੁਪਏ ਦੇ ਵਿੱਚ ਬਾਈ ਤੁਹਾਨੂੰ ਦੋ ਹਜ਼ਾਰ ਬਾਈ ਮਾਡਲ ਕਰੇਟਾ ਦੇ ਮਾਲਕ ਬਣਾ ਦਾਂਗੇ, E X diesel ਦੀ, ਚੱਲੀ ਸਿਰਫ ਸੱਠ ਹਜ਼ਾਰ ਕਿਲੋਮੀਟਰ।
ਹਾਂਜੀ, ਵਰਨਾ ਆ ਗਈ ਦੋ ਹਜ਼ਾਰ ਤੇ ਗਿਆਰਾਂ ਮਾਡਲ ਜੀ।
ਹੂੰ
ਤੁਹਾਨੂੰ ਨਾ ਡਾਊਨ ਮਾਡਲ ਦੇ ਵਿੱਚ ਜਸ ਬਾਈ ਬਹੁਤ ਘੱਟ ਮਿਲੂਗੀ ਗੱਡੀ।
ਹੂੰ
ਵਰਨਾ ਗਿਆਰਾਂ ਮਾਡਲ ਹੈਗੀ ਹੈ ਇਹ, ਸੈਕੰਡ ਓਨਰ ਹੈ। ਇਹ ਤੁਹਾਨੂੰ ਢਾਈ ਲੱਖ ਰੁਪਏ ਦੀ ਕਾਰ ਦੇ ਦਾਂਗੇ।
ਠੀਕ ਹੈ।
ਫਲੂਇਡਿਕ ਵਰਨਾ ਜੇ ਤੁਹਾਨੂੰ ਦੇ ਦੇ, ਇਹ ਚੀਜ਼ ਦੀ ਵੀ ਗਰੰਟੀ ਹੈ।
ਢਾਈ ਲੱਖ ਦੀ।
ਪੋਲੋ ਆ ਗਈ ਦੋ ਹਜ਼ਾਰ ਤੇਰਾਂ ਮਾਡਲ ਜੀ, ਫਸਟ ਓਨਰ ਹੈ, ਪੇਂਟ ਹੈ ਨਹੀਂ ਕਿਤੋਂ ਕਾਰ।
ਹੂੰ ਠੀਕ ਹੈ।
ਅੱਛਾ, ਇੱਕ ਚੀਜ਼ ਦੀ ਹੋਰ ਗਰੰਟੀ ਹੋਊ, ਇੰਨੇ ਪੈਸਿਆਂ ਦੀ ਪੋਲੋ ਦੇ ਦੇ, ਇਹ ਵੀ ਗਰੰਟੀ ਹੈ। ਡੀਜ਼ਲ ਦੇ ਵਿੱਚ ਢਾਈ ਲੱਖ ਰੁਪਏ ਦੀ ਪੋਲੋ ਦੇ ਦਾਂਗੇ ਤੁਹਾਨੂੰ।
ਤੇਰਾਂ ਮਾਡਲ, ਤੇਰਾਂ ਮਾਡਲ ਡੀਜ਼ਲ ਦੀ ਪੋਲੋ ਬਾਈ ਜੀ ਢਾਈ ਲੱਖ ਰੁਪਏ ਦੀ, ਗਾਰੰਟੀ ਆ ਕੇ ਪੇਂਟ ਨਹੀਂ ਹੈਗੀ ਗੱਡੀ ਕਿਤੋਂ।
ਹਾਂਜੀ ਹਾਂਜੀ ਹਾਂਜੀ, ਹਾਂ ਗਰੰਟੀ ਹੈ ਜੀ ਪੇਂਟ ਦੀ।
ਠੀਕ ਹੈ ਵੀਰੇ।
ਹਾਂਜੀ,
ਸਤਿ ਸ੍ਰੀ ਅਕਾਲ ਦੋਸਤੋ, ਵੀਹ ਤੋਂ ਪੱਚੀ ਕਾਰਾਂ ਸੋਨੇ ਵਰਗੀਆਂ ਲੈ ਆਏ ਤੁਹਾਡੇ ਵਾਸਤੇ। ਆਪਾਂ ਖੜੇ ਆ ਬਾਈ ਜੀ ਬਠਿੰਡੇ ਸ਼ਹਿਰ Indian Motor ਤੇ, ਤੇ ਮਾਨ ਬਾਈ ਆਪਣੇ ਨਾਲ ਆ। ਕੀ ਹਾਲ ਆ ਵੀਰੇ, ਕਾਇਮ ਹੋ?
ਬਹੁਤ ਵਧੀਆ ਬਾਈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵਧੀਆ ਸਰ, ਤੁਸੀਂ ਸੁਣਾਓ?
ਸਿਹਤਾਂ ਠੀਕ? ਠੀਕ ਹੈ ਵੀਰੇ, ਬਹੁਤ ਵਧੀਆ ਵੀਰੇ। ਤੇ ਕਰੇਟਾ ਖੜੀ ਆ, ਦੱਸੋ ਬਾਈ।
ਹਾਂਜੀ ਬਾਈ, ਇਹ ਦੋ ਹਜ਼ਾਰ ਬਾਈ ਮਾਡਲ ਹੈ ਜੀ, E X model ਹੈ, ਫਸਟ ਓਨਰ ਹੈ, ਆਲ ਓਰੀਜਨਲ ਪੇਂਟ ਦੀ ਕਾਰ ਹੈ ਜੀ।
ਹੂੰ ਠੀਕ ਹੈ ਵੀਰੇ,
ਸੱਠ ਹਜ਼ਾਰ ਕਿਲੋਮੀਟਰ ਕੰਪਨੀ ਰਿਕਾਰਡ ਨਾਲ ਚੱਲੀ ਹੈ ਇਹ, ਨਵੀਂ ਹੈ ਜਮਾ, ਪੀਬੀ ਫਸਟ
ਠੀਕ ਹੈ। ਬਾਈ ਮਾਡਲ, ਸੱਠ ਹਜ਼ਾਰ ਚੱਲੀ, E X ਡੀਜ਼ਲ ਦੀ ਕਾਰ ਹੈ।
ਜੀ ਜੀ।
ਠੀਕ ਹੈ ਵੀਰੇ। ਤੇ ਰੇਟ ਡਿਮਾਂਡ ਕੀ ਹੈ ਵੀਰੇ ਆਪਣੀ?
ਇਹਦੀ ਰੇਟ ਵੀਰੇ ਆਪਣੀ ਬਾਰਾਂ ਪਝੱਤਰ ਹੈ, ਸਾਢੇ ਬਾਰਾਂ ਲੱਖ ਰੁਪਏ ਦੀ ਕਾਰ ਦੇ ਦਿਆਂਗੇ।
ਠੀਕ ਹੈ।
ਲੱਖ ਰੁਪਏ ਡਾਊਨ ਪੇਮੈਂਟ ਲਿਆਓ, ਗੱਡੀ ਦੇ ਦਾਂਗੇ ਤੁਹਾਨੂੰ।
ਇੱਕ ਲੱਖ ਰੁਪਏ ਦੇ ਵਿੱਚ ਬਾਈ ਤੁਹਾਨੂੰ ਦੋ ਹਜ਼ਾਰ ਬਾਈ ਮਾਡਲ ਕਰੇਟਾ ਦੇ ਮਾਲਕ ਬਣਾ ਦਾਂਗੇ, E X diesel ਦੀ, ਚੱਲੀ ਸਿਰਫ ਸੱਠ ਹਜ਼ਾਰ ਕਿਲੋਮੀਟਰ।
ਹਾਂਜੀ,
ਤੇ ਅੱਗੇ ਆ ਗਈ ਬਾਈ ਜੀ Honda City, ਦੱਸੋ ਵੀਰੇ।
Honda City ਦੋ ਹਜ਼ਾਰ ਤੇ ਸੋਲਾਂ ਮਾਡਲ ਹੈ ਜੀ, ਫਸਟ ਓਨਰ ਹੈ, ਪੰਜਾਬ ਨੰਬਰ ਦੀ ਹੈ ਜੀ,
ਜੀ ਠੀਕ ਹੈ,
ਨਵੀਂ ਹੈ ਜਮਾ, ਸੈਕਿੰਡ ਟੌਪ ਮਾਡਲ ਹੈ ਜੀ ਇਹ।
ਠੀਕ ਹੈ ਵੀਰੇ।
ਹਾਂਜੀ,
ਤੇ ਇਹਦਾ ਕੀ ਰੇਟ ਆ ਵੀਰੇ?
ਇਹਦਾ ਸਾਢੇ ਕੁ ਚਾਰ ਲੱਖ ਰੁਪਏ ਦੀ ਗੱਡੀ ਦੇ ਦਾਂਗੇ ਜੀ ਆਪਾਂ। ਡਿਮਾਂਡ ਇਹਦੀ ਚਾਰ ਲੱਖ ਸੱਤਰ ਹਜ਼ਾਰ ਰੁਪਏ ਜੀ, ਲਾਸਟ ਸਾਢੇ ਚਾਰ ਦੀ ਦੇ ਦਾਂਗੇ।
ਠੀਕ ਹੈ।
ਸੱਤਰ ਹਜ਼ਾਰ ਹੀ, ਪੰਜਾਹ ਹਜ਼ਾਰ ਲਿਆਓ ਬਸ, ਚਾਰ ਕੁ ਲੱਖ ਰੁਪਏ ਦਾ ਲੋਨ ਹੋ ਜਾਣਾ ਇਹਦੇ ਤੇ
ਲਓ ਜੀ, ਪੰਜਾਹ ਹਜ਼ਾਰ ਰੁਪਏ ਡਾਊਨ ਪੇਮੈਂਟ, ਬਾਕੀ ਸਾਰਾ ਲੋਨ ਹੋ ਜਾਊਗਾ।
ਜੀ।
ਅੱਗੇ ਆ ਗਈ ਬਾਈ ਜੀ Honda City, ਦੱਸੋ ਵੀਰੇ।
ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਸੈਕਿੰਡ ਓਨਰ ਹੈ, ਸਵਾ ਲੱਖ ਕਿਲੋਮੀਟਰ ਚੱਲੀ ਹੈ, ਟੌਪ ਐਂਡ ਡੀਜ਼ਲ ਦੇ ਵਿੱਚ ਹੈਗੀ ਹੈ ਜੀ, ਟੌਪ ਮਾਡਲ ਹੈ ਜੀ।
ਹੂੰ ਠੀਕ ਹੈ, ਠੀਕ ਹੈ। ਸਨਰੂਫ ਵਾਲੀ ਗੱਡੀ ਆ ਬਾਈ ਜੀ, ਪੰਜਾਬ ਦਾ ਨੰਬਰ ਆ, ਸਾਰਿਆਂ ਨਾਲੋਂ top model Honda City sunroof ਵਾਲੀ।
ਹਾਂਜੀ ਹਾਂਜੀ,
ਤੇ ਅੰਦਰੋਂ ਕੰਡੀਸ਼ਨ ਚੈੱਕ ਕਰੋ, ਬਹੁਤ ਸੋਹਣੀ ਗੱਡੀ ਆ। ਤੇ ਰੇਟ ਵੀਰੇ ਇਹਦਾ?
ਇਹਦਾ ਰੇਟ ਚਾਰ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਜੀ, ਸਾਢੇ ਚਾਰ ਲੱਖ ਰੁਪਏ ਦੀ ਕਾਰ ਇਹ ਦੇ ਦਾਂਗੇ ਜੀ।
ਸਾਢੇ ਚਾਰ ਲੱਖ ਦੀ ਗੱਡੀ ਮਿਲ ਜੂਗੀ, ਡਾਊਨ ਪੇਮੈਂਟ ਪੰਜਾਹ ਹਜ਼ਾਰ ਲਿਆਓ, ਬਾਕੀ ਲੋਨ ਹੋ ਜਾਊਗਾ।
ਹਾਂਜੀ, ਪੰਜਾਹ ਹਜ਼ਾਰ ਰੁਪਈਆ ਜੀ। ਹਾਂਜੀ, ਬਲੀਨੋ ਅਠਾਰਾਂ ਬਾਈ ਜੀ, ਅਲਫਾ ਮਾਡਲ ਹੈ, ਆਲ ਓਰੀਜਨਲ ਪੇਂਟ ਦੀ ਕਾਰ ਹੈ, ਕਿਤੋਂ ਵੀ ਪੇਂਟ ਹੋਵੇ ਗਰੰਟੀ ਹੈ ਕਾਰ ਦੀ।
ਤੇ ਅੱਗੇ ਆ ਗਈ ਬਲੀਨੋ ਕਾਰ, ਦੱਸੋ ਵੀਰੇ। ਹੂੰ ਠੀਕ ਹੈ,
ਪੀਬੀ ਫਸਟ, ਚੌਂਹਠ ਹਜ਼ਾਰ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਕਾਰ ਆ,
ਠੀਕ ਹੈ ਵੀਰੇ। ਚੌਂਹਠ ਹਜ਼ਾਰ ਡੀਜ਼ਲ ਦੀ ਆ ਵੀਰੇ?
ਡੀਜ਼ਲ ਦੀ।
ਠੀਕ ਹੈ, ਡੀਜ਼ਲ ਦੀ ਕਾਰ ਆ। ਤੇ ਰੇਟ ਵੀਰੇ ਗੱਡੀ ਦਾ?
ਰੇਟ ਦਾ ਸਾਢੇ ਛੇ ਆ ਜੀ, ਸਵਾ ਛੇ ਲੱਖ ਰੁਪਏ ਦੀ ਕਾਰ ਦੇ ਦਾਂਗੇ ਲਾਸਟ 'ਤੇ।
ਸਵਾ ਛੇ ਲੱਖ ਦੀ ਗੱਡੀ ਮਿਲ ਜੂ ਤੇ ਲੱਖ ਰੁਪਏ ਡਾਊਨ ਪੇਮੈਂਟ, ਬਾਕੀ ਸਾਰਾ ਲੋਨ ਹੋ ਜੂ ਬਾਈ ਜੀ।
ਹਾਂਜੀ ਹਾਂਜੀ
ਬਲੀਨੋ ਲੈਣੀ ਆ ਤਾਂ ਕਰ ਲਿਓ ਕਾਲ।
ਹਾਂਜੀ।
ਤੇ ਅੱਗੇ ਆ ਗਈ ਬਾਈ ਜੀ ਸਵਿਫਟ ਕਾਰ।
ਸਵਿਫਟ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਫਸਟ ਓਨਰ ਹੈ ਜੀ, ਇੱਕ ਤੇਰਾਂ ਚੱਲੀ ਹੋਈ ਹੈ ਜੀ, ਨਵੀਂ ਆ ਜਮਾ ਜੀ, ਪੇਂਟ ਦੀ ਇਹਦੀ ਵੀ ਗਾਰੰਟੀ ਹੈ ਜੀ।
ਹੂੰ ਠੀਕ ਹੈ ਜੀ, ਠੀਕ ਹੈ।
ਸਾਢੇ ਪੰਜ ਕਹਿੰਦੇ, ਸਵਾ ਕੁ ਪੰਜ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਸਵਾ ਪੰਜ ਲੱਖ ਦੀ ਗੱਡੀ ਮਿਲ ਜੂ, ਲੋਨ ਕਿੰਨੇ ਦਾ ਕਰਾ ਦੋਗੇ?
ਲੱਖ ਰੁਪਏ ਦਾ ਡਾਊਨ ਪੇਮੈਂਟ, ਬਾਕੀ ਲੋਨ ਹੋ ਜੂਗਾ ਜੀ।
ਲੱਖ ਰੁਪਇਆ ਲਿਆਓ ਬਾਈ ਜੀ। ਡੀਜ਼ਲ ਦੀ ਬਹੁਤ ਸੋਹਣੀ ਕਾਰ ਹੈ, ਆਲਵੇਜ਼ ਡਿਮਾਂਡ ਦੇ ਵਿੱਚ ਰਹਿੰਦੀ ਆ ਸਵਿਫਟ, ਤੁਹਾਨੂੰ ਪਤਾ ਹੀ ਆ ਡੀਜ਼ਲ ਦੀ ਚੰਗੀ ਗੱਡੀ ਲੱਭਣੀ ਬਹੁਤ ਮੁਸ਼ਕਲ ਹੁੰਦੀ ਆ, ਪਰ ਆਪਾਂ ਤੁਹਾਡੇ ਵਾਸਤੇ ਦੋ ਲਿਆ, ਇੱਕ ਹੋਰ ਦਿਖਾਉਣੇ ਆ।
ਹਾਂਜੀ ਹਾਂਜੀ।
ਤੇ ਅੱਗੇ ਫੇਰ ਬਾਈ ਸਵਿਫਟ ਖੜੀ ਆ।
ਇਹ ਦੋ ਹਜ਼ਾਰ ਤੇ ਬਾਰਾਂ ਮਾਡਲ ਹੈ ਜੀ, ਇਹ ਪੈਟਰੋਲ ਦੀ ਹੈ, V X I।
ਹੂੰ ਠੀਕ ਹੈ।
ਹਾਂਜੀ, ਡੀ ਐਲ ਨੰਬਰ ਦੀ ਹੈ, ਐਨ ਓ ਸੀ ਇਹਦੀ ਮਿਲ ਜੂ ਤੁਹਾਨੂੰ, ਪੇਂਟ ਇਹ ਵੀ ਹੈ ਨਹੀਂ ਕਾਰ ਕਿਤੋਂ।
ਹੂੰ ਠੀਕ ਹੈ।
ਇਹ ਕਾਰ ਤੁਹਾਨੂੰ ਲਾਸਟ ਢਾਈ ਲੱਖ ਰੁਪਏ ਦੀ ਦੇ ਦਾਂਗੇ ਜੀ। ਇਹਦਾ ਦੋ ਹਜ਼ਾਰ ਬਾਰਾਂ V X I ਜੀ,
ਮਾਡਲ ਕਿੰਨਾ ਕਿਹਾ? ਬਾਰਾਂ ਮਾਡਲ V X I। ਠੀਕ ਹੈ, ਢਾਈ ਲੱਖ ਦੀ ਗੱਡੀ ਮਿਲ ਜੂ।
ਢਾਈ ਲੱਖ ਰੁਪਏ ਦੀ ਕਾਰ ਦੇ ਦਾਂਗੇ, ਢਾਈ ਲੱਖ ਦਾ ਹੀ ਲੋਨ ਹੋ ਜੂ ਉਹਦੇ ਤੇ ਬਾਈ।
ਅੱਛਾ, ਢਾਈ ਲੱਖ ਦਾ ਲੋਨ ਵੀ ਕਰਾ ਦੋਗੇ।
ਹਾਂਜੀ ਹਾਂ,
ਲਓ ਜੀ, ਆਧਾਰ ਕਾਰਡ ਤੇ ਪੈਨ ਕਾਰਡ ਚੱਕ ਲਿਓ, ਜੇ ਤੁਹਾਨੂੰ ਗੱਡੀ ਲੈਣੀ ਹੈ ਤਾਂ ਰੁਪਈਆ ਲਿਆਉਣ ਦੀ ਵੀ ਲੋੜ ਨਹੀਂ ਹੈਗੀ, ਸਾਰੇ ਦਾ ਸਾਰਾ ਲੋਨ ਹੋ ਜਾਊਗਾ। ਕੰਡੀਸ਼ਨ ਵਾਈਜ਼ ਗੱਡੀ ਬਹੁਤ ਸੋਹਣੀ ਆ। ਤੇ ਗੱਡੀ ਵੀਰੇ ਐਨਓਸੀ ਦੇ ਨਾਲ?
ਐਨ ਓ ਸੀ ਦੇ ਨਾਲ ਜੀ।
ਠੀਕ ਹੈ ਬਾਈ। ਤੇ ਅੱਗੇ ਫੇਰ ਹੋਂਡਾ ਸਿਟੀ।
ਇਹ ਹੋਂਡਾ ਸਿਟੀ ਦੋ ਹਜ਼ਾਰ ਚੌਦਾਂ ਜੀ, ਫਸਟ ਓਨਰ ਹੈ ਜੀ।
ਹੂੰ ਠੀਕ ਹੈ,
ਨੰਬਰ ਬਾਹਰ ਦਾ, ਚਲੋ ਨੰਬਰ ਲਵਾ ਕੇ ਲੈਣੀ ਆ, ਨੰਬਰ ਲਵਾ ਕੇ ਲੈ ਲਓ, ਨੰਬਰ ਲਵਾ ਕੇ ਸਵਾ ਕੁ ਚਾਰ ਦੀ ਦੇ ਦਾਂਗੇ, ਐਨ ਓ ਸੀ ਨਾਲ ਚਾਰ ਲੱਖ ਰੁਪਏ ਦੇ ਦਾਂਗੇ ਜੀ।
ਠੀਕ ਹੈ, ਠੀਕ ਹੈ ਬਾਈ।
ਲੋਨ ਇਹਦੇ ਤੇ ਵੀਰੇ ਫੁੱਲ ਹੀ ਹੋ ਜਾਣਾ।
ਇਹ ਤੇ ਵੀ ਫੁੱਲ
ਹਾਂਜੀ, ਕੋਈ ਵੀਹ ਪੱਚੀ ਹਜ਼ਾਰ ਰੁਪਏ ਡਾਊਨ ਪੇਮੈਂਟ ਮੰਨ ਕੇ ਚੱਲੋ ਤੁਸੀਂ।
ਪੱਚੀ ਹਜ਼ਾਰ ਰੁਪਇਆ ਲਿਆਓ ਬਾਈ ਜੀ, ਪੱਚੀ ਹਜ਼ਾਰ ਦੇ ਵਿੱਚ ਤੁਹਾਨੂੰ ਹੋਂਡਾ ਸਿਟੀ ਦੇ ਮਾਲਕ ਬਣਾ ਦਾਂਗੇ। ਡੀਜ਼ਲ ਦੀ ਕਾਰ, ਡੀਜ਼ਲ ਦੀ ਹੋਂਡਾ ਸਿਟੀ ਹੈ।
ਡੀਜ਼ਲ ਦੀ ਕਾਰ ਹੈ ਜੀ, ਸੈਕੰਡ ਟੌਪ ਮਾਡਲ ਹੈ ਇਹ।
ਠੀਕ ਹੈ ਵੀਰੇ। ਅੱਗੇ ਆ ਗਈ ਬਾਈ ਜੀ ਸਲੇਰੀਓ ਕਾਰ, ਦੱਸਿਓ ਜੀ।
ਸਲੈਰੀਓ ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਫਸਟ ਓਨਰ ਹੈ, ਚਾਲੀ ਹਜ਼ਾਰ ਕਿਲੋਮੀਟਰ ਚੱਲੀ ਹੈ, ਵੀ ਐਕਸ ਆਈ ਮਾਡਲ ਹੈ ਜੀ, ਆਲ ਓਰੀਜਨਲ ਪੇਂਟ ਦੀ ਕਾਰ ਹੈ ਜੀ।
ਹੂੰ ਠੀਕ ਠੀਕ ਹੈ। ਦੋ ਹਜ਼ਾਰ ਉੱਨੀ ਮਾਡਲ, ਚਾਲੀ ਹਜ਼ਾਰ ਚੱਲੀ, ਫਸਟ ਓਨਰ, V X I, ਪੈਟਰੋਲ ਦੀ ਕਾਰ ਆ ਬਾਈ ਜੀ।
ਹਾਂਜੀ ਹਾਂਜੀ ਹਾਂਜੀ।
ਕੰਡੀਸ਼ਨ ਵਾਈਜ਼ ਜਮਾਂ ਨਵੀਂ ਆ, ਸਿਰਫ ਚਾਲੀ ਹਜ਼ਾਰ ਕਿਲੋਮੀਟਰ ਚੱਲੀ, ਅੰਦਰੋਂ ਚੈੱਕ ਕਰ ਲਓ। ਤੇ ਵੀਰੇ ਰੇਟ ਗੱਡੀ ਦਾ?
ਇਹਦਾ ਰੇਟ ਸਾਢੇ ਚਾਰ ਲੱਖ ਰੁਪਈਆ ਜੀ, ਸਵਾ ਚਾਰ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਸਵਾ ਚਾਰ ਦੀ। ਤੇ ਡਾਊਨ ਪੇਮੈਂਟ ਕਿੰਨੀ ਕੁ ਲੈ ਕੇ ਆਉਣੀ ਆ?
ਪੰਜਾਹ ਹਜ਼ਾਰ ਰੁਪਈਆ ਜੀ।
ਪੰਜਾਹ ਹਜ਼ਾਰ ਲਿਓ ਬਾਈ ਜੀ ਡਾਊਨ ਪੇਮੈਂਟ ਦਾ ਤੇ ਗੱਡੀ ਦੇ ਮਾਲਕ ਬਣਾ ਦਾਂਗੇ।
ਇਹ ਬਹੁਤ ਡਿਮਾਂਡ ਦੇ ਵਿੱਚ ਹੈ ਜੀ ਸਲੈਰੀਓ ਕਾਰ ਅੱਜ ਦੀ ਘੜੀ।
ਬਿਲਕੁਲ ਬਾਈ, ਪੈਟਰੋਲ ਦੀ ਸਲੇਰੀਓ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਆ ਤੇ ਚੰਗੀ ਕੰਡੀਸ਼ਨ ਦੀ ਗੱਡੀ ਵੀ ਬਹੁਤ ਘੱਟ ਮਿਲਦੀ ਆ।
ਹਾਂਜੀ।
ਤੇ ਅੱਗੇ ਆ ਗਈ
ਸਕਾਰਪੀਓ ਦੋ ਹਜ਼ਾਰ ਉੱਨੀ ਐਸ ਇਲੈਵਨ ਜੀ, ਇਹ ਵੀ ਫਸਟ ਓਨਰ ਹੈ ਜੀ, ਅੱਸੀ ਵੀ ਅੱਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ।
ਜੀ। ਹੂੰ ਠੀਕ ਹੈ ਵੀਰੇ,
ਪੇਂਟ ਦੀ ਇਹਦੀ ਵੀ ਗਾਰੰਟੀ ਆ, ਜੇ ਕੋਈ ਬੰਦਾ ਪੇਂਟ ਕੱਢਦੇ ਆ ਕੇ ਆਪਣੀ ਜ਼ਿੰਮੇਵਾਰੀ ਹੈ ਇਸ ਚੀਜ਼ ਦੀ।
ਠੀਕ ਹੈ।
ਹਾਂਜੀ,
ਵੇਰੀਐਂਟ ਕਿਹੜਾ ਹੈ?
ਇਹ ਐਸ ਇਲੈਵਨ ਹੈ ਜੀ।
ਐਸ ਇਲੈਵਨ।
ਹਾਂਜੀ,
ਕਰੋ ਜੀ ਚੈੱਕ। ਇਹਦਾ ਰੇਟ ਵੀਰੇ?
ਇਹਦਾ ਸਾਢੇ ਤੇਰਾਂ ਲੱਖ ਰੁਪਈਆ ਜੀ।
ਐਨਓਸੀ ਦੇ ਨਾਲ,
ਹਾਂਜੀ, ਸਵਾ ਤੇਰਾਂ ਲੱਖ ਰੁਪਏ, ਤੇਰਾਂ ਲੱਖ ਰੁਪਏ ਦੇ ਦਾਂਗੇ ਜੀ ਲਾਸਟ ਆਪਾਂ ਐਨ ਓ ਸੀ ਦਾ।
ਐਨਓਸੀ ਦੇ ਨਾਲ ਤੇਰਾਂ ਲੱਖ ਦੀ ਗੱਡੀ ਮਿਲ ਜੂ ਤੇ ਦੋ ਲੱਖ ਰੁਪਏ ਡਾਊਨ ਪੇਮੈਂਟ, ਬਾਕੀ ਸਾਰਾ ਲੋਨ ਹੋ ਜਾਊਗਾ ਬਾਈ ਜੀ।
ਹਾਂਜੀ, ਡਾਊਨ ਪੇਮੈਂਟ ਜੀ। ਹਾਂਜੀ ਹਾਂਜੀ
ਅੱਗੇ ਕਾਲੇ ਰੰਗ ਦੀ ਐਕਸ ਯੂ ਵੀ ਲਿਆਏ ਤੁਹਾਡੇ ਵਾਸਤੇ, ਸਨਰੂਫ ਵਾਲੀ, ਦੱਸੋ ਵੀਰੇ।
ਹਾਂਜੀ। ਪੰਦਰਾਂ ਮਾਡਲ ਹੈ ਜੀ, ਫਸਟ ਓਨਰ ਹੈ, ਡਬਲਯੂ ਟੈਨ ਮਾਡਲ ਹੈ ਇਹ।
ਹੂੰ ਠੀਕ ਹੈ,
ਪੇਂਟ ਇਹ ਵੀ ਹੈ ਨਹੀਂ ਕਾਰ ਕਿਤੋਂ, ਜਿੰਨੀ ਚੱਲੀ ਹੈ ਜੈਨੂਨ ਚੱਲੀ ਆ, ਅੱਸੀ ਵੀ ਅੱਸੀ ਹਜ਼ਾਰ ਕਿਲੋਮੀਟਰ।
ਠੀਕ ਹੈ।
ਸਾਢੇ ਸੱਤ ਲੱਖ ਰੁਪਏ ਡਿਮਾਂਡ ਆ, ਸਵਾ ਕੁ ਸੱਤ ਲੱਖ ਰੁਪਏ ਦੀ ਕਾਰ ਦੇ ਦਾਂਗੇ ਤੁਹਾਨੂੰ ਲਾਸਟ।
ਚੈੱਕ ਕਰ ਲਓ ਅੰਦਰੋਂ ਤੁਸੀਂ ਕਾਰ।
ਸਵਾ ਸੱਤ ਲੱਖ ਦੀ ਗੱਡੀ ਮਿਲ ਜੂ ਬਾਈ ਜੀ, ਸਾਢੇ ਸੱਤ ਡਿਮਾਂਡ ਆ।
ਡਬਲਯੂ ਦਸ ਸਨਰੂਫ ਵਾਲਾ ਮਾਡਲ ਹੈ ਜੀ।
ਚੈੱਕ ਕਰੋ, ਗੱਡੀ ਅੰਦਰੋਂ ਬਹੁਤ ਸੋਹਣੀ ਆ। ਜਿੰਨੀ ਸੋਹਣੀ ਗੱਡੀ ਅੰਦਰੋਂ ਆ, ਉਨੀ ਸੋਹਣੀ ਬਾਹਰੋਂ ਆ। ਤੇ ਰੇਟ ਵੀਰੇ ਕਿੰਨਾ ਕਿਸੇ ਦਾ?
ਸਾਢੇ ਸੱਤ, ਸਵਾ ਸੱਤ ਦੀ ਮਿਲ ਜੂ ਰਾਸੀ।
ਸਾਢੇ ਸੱਤ, ਸਵਾ ਸੱਤ ਦੀ ਮਿਲ ਜੂ। ਤੇ ਡਾਊਨ ਪੇਮੈਂਟ ਇਹਦੇ ਵਾਸਤੇ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਬਾਈ ਜੀ ਤੁਹਾਨੂੰ ਕਾਲੇ ਰੰਗ ਦੀ W ਦਸ X U V ਪੰਜ ਸੌ ਦੇ ਮਾਲਕ ਬਣਾ ਦੇਣਾ, ਉਹ ਵੀ ਸਨਰੂਫ ਵਾਲੀ।
ਪੰਜਾਹ ਹਜ਼ਾਰ ਰੁਪਏ ਜੀ। ਜੀ।
ਤੇ ਅੱਗੇ ਆ ਗਈ ਫੋਰਚੂਨਰ।
ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਸੈਕੰਡ ਓਨਰ ਆ, ਆਟੋਮੈਟਿਕ ਆ, ਇੱਕ ਲੱਖ ਤੇ ਪੱਚੀ ਹਜ਼ਾਰ ਕੰਪਨੀ ਰਿਕਾਰਡ ਨਾਲ ਚੱਲੀ ਹੈ ਜੀ।
ਹੂੰ ਹੂੰ
ਕੰਡੀਸ਼ਨ ਚੈੱਕ ਕਰੋ ਮਾੜੀ ਕਾਰ ਦੇ, ਟਾਇਰ ਚੈੱਕ ਕਰੋ, ਅੰਦਰੋਂ ਚੈੱਕ ਕਰੋ, ਬਿਲਕੁਲ ਬ੍ਰੈਂਡ ਨਿਊ ਆ।
ਹੂੰ ਠੀਕ ਹੈ।
ਹਾਂਜੀ, ਇਹ ਵੀ ਤੁਹਾਨੂੰ ਬਹੁਤ ਘੱਟ ਰੇਟ ਤੇ ਦੇ ਦਾਂਗੇ, ਮਾਰਕੀਟ 'ਚ ਕਾਰ ਨਹੀਂ ਮਿਲਦੀ ਇੰਨੇ ਪੈਸੇ ਜਿੰਨੇ ਦੀ ਤੁਹਾਨੂੰ ਕਾਰ ਦੇ ਦਾਂਗੇ। ਸਾਢੇ ਦਸ ਲੱਖ ਰੁਪਏ ਤੁਹਾਨੂੰ ਕਾਰ ਦੇ ਦਾਂਗੇ
ਸਾਢੇ ਦਸ ਲੱਖ ਦੀ ਆਟੋਮੈਟਿਕ।
ਜੀ, ਤੇਰਾਂ ਮਾਡਲ।
ਠੀਕ ਹੈ, ਲਓ ਜੀ, ਕਰੋ ਚੈੱਕ ਕੰਡੀਸ਼ਨ ਵਾਈਜ਼।
ਇੱਕ ਲੱਖ ਰੁਪਏ ਦੇ ਟਾਇਰ ਹੁਣੇ ਨਵੇਂ ਚੜ੍ਹੇ ਆ ਕਾਰ ਦੇ, ਚੈੱਕ ਕਰਵਾ ਸਕਦੇ ਹੋ।
ਹੂੰ
ਅੰਦਰੋਂ ਕੰਡੀਸ਼ਨ ਚੈੱਕ ਕਰ ਲਓ, ਲਿਫਾਫੇ ਵੀ ਲਏ ਸੀਟਾਂ ਤੋਂ।
ਬਿਲਕੁਲ ਬਈ, ਕੰਡੀਸ਼ਨ ਵਾਈਜ਼ ਜਮਾ ਨਵੀਂ ਗੱਡੀ ਹੈ। ਕਰੋ ਚੈੱਕ।
ਰੇਟ ਦੀ ਵੀ ਗਾਰੰਟੀ ਹੈ ਜਸ ਬਾਈ ਇਹਦੀ, ਜੇ ਕੋਈ ਬੰਦਾ ਕਹਦੇ ਆਪਣੀ ਜ਼ਿੰਮੇਵਾਰੀ ਆ।
ਹਾਂ
ਸਾਢੇ ਦਸ ਲੱਖ ਦੀ ਤੁਹਾਨੂੰ ਪੂਰੇ ਪੰਜਾਬ ਚੋਂ ਨਹੀਂ ਮਿਲਦੀ ਕਾਰ।
ਬਈ, ਸਹੀ ਗੱਲ ਆ।
ਹਾਂਜੀ,
ਤੇ ਇਹਦੇ ਤੇ ਲੋਨ ਕਿੰਨਾ ਹੋ ਜਾਊਗਾ?
ਸਾਰੇ ਦਾ ਸਾਰੇ ਲੋਨ ਹੋ ਜਾਣਾ ਜੀ।
ਹੋ ਜਾਊਗਾ।
ਹਾਂਜੀ ਹਾਂਜੀ
ਲਓ ਜੀ, ਸਾਰੇ ਲੋਨ ਇਹਦੇ ਤੇ ਹੋ ਜਾਊਗਾ। ਆਧਾਰ ਕਾਰਡ ਤੇ ਪੈਨ ਕਾਰਡ ਚੱਕ ਲਓ, ਨੰਬਰ ਵੀ ਚਾਰ ਅੱਠ ਵਾਲਾ, ਡਬਲ ਏ ਚਾਰ ਅੱਠ।
ਹਾਂਜੀ।
ਅੱਗੇ ਆ ਗਈ ਬਾਈ ਜੀ ਸਕਾਰਪੀਓ ਐਨ, ਨੰਬਰ ਚੈੱਕ ਕਰਾ ਦੇ ਬਾਈ ਨੇੜੇ ਕਰਕੇ, ਉਨੱਤੀ ਉਨੱਤੀ ਪੇਡ। ਦੱਸੋ ਵੀਰੇ।
ਇਹ ਦੋ ਹਜ਼ਾਰ ਤੇਈ ਮਾਡਲ ਹੈ ਜੀ, Z ਅੱਠ ਆਟੋ, ਆਲ ਓਰੀਜਨਲ ਪੇਂਟ ਦੀ ਕਾਰ ਹੈ ਜੀ ਇਹ।
ਹੂੰ ਠੀਕ ਹੈ
ਨੰਬਰ ਫੈਂਸੀ ਹੋ ਗਿਆ, ਆਲ ਟਾਇਰ ਚੇਂਜ ਹੋ ਗਏ, ਪੇਂਟ ਦੀ ਜ਼ਿੰਮੇਵਾਰੀ ਹੈ, ਬੰਪਰ ਟੂ ਬੰਪਰ ਬਿਲਕੁਲ ਨਵੀਂ ਕਾਰ ਹੈ ਜੀ।
ਜੀ, ਠੀਕ ਹੈ।
ਇੱਕੀ ਲੱਖ ਰੁਪਏ ਦੀ ਡਿਮਾਂਡ ਆ, ਸਾਢੇ ਵੀਹ ਲੱਖ ਰੁਪਏ ਦੇ ਦਾਂਗੇ ਜੀ।
ਸਾਢੇ ਵੀਹ ਦੀ, ਸਾਢੇ ਵੀਹ ਦੀ ਗੱਡੀ ਮਿਲ ਜੂ ਬਾਈ ਜੀ, ਜ਼ੈਡ ਅੱਠ ਆ ਇਹ।
ਹਾਂਜੀ ਹਾਂ,
ਤੇ ਅੰਦਰੋਂ ਕੰਡੀਸ਼ਨ ਚੈੱਕ ਕਰੋ ਬਾਈ ਜੀ, ਆਟੋਮੈਟਿਕ ਗੇਅਰ ਦੀ।
ਆਟੋਮੈਟਿਕ ਹੈ ਜੀ।
ਚੱਲੀ ਕਿੰਨੀ ਕਿਹਾ ਵੀਰੇ?
ਇਹ ਚੱਲੀ ਸੱਠ ਹਜ਼ਾਰ ਕਿਲੋਮੀਟਰ,
ਸੱਠ ਹਜ਼ਾਰ ਕੰਪਨੀ ਰਿਕਾਰਡ ਦੇ ਨਾਲ ਚੱਲੀ ਆ। ਤੇ ਲੋਨ ਕਿੰਨੇ ਦਾ ਹੋ ਜੂ ਇਹਦੇ ਤੇ?
ਇਹ ਤਾਂ ਅਠਾਰਾਂ ਲੱਖ ਰੁਪਏ ਦਾ ਲੋਨ ਹੋ ਜਾਣਾ ਜੀ।
ਅਠਾਰਾਂ ਲੱਖ ਦਾ ਲੋਨ ਹੋ ਜਾਊਗਾ। ਢਾਈ ਲੱਖ ਰੁਪਇਆ ਲੈ ਆਇਓ, ਢਾਈ ਲੱਖ ਰੁਪਏ ਦੇ ਵਿੱਚ ਤੁਹਾਨੂੰ ਐਨ ਦੇ ਮਾਲਕ ਬਣਾ ਦੇਣਾ ਬਾਈ ਜੀ। ਬਹੁਤ ਸੋਹਣੀ ਗੱਡੀ ਆ।
ਹਾਂਜੀ,
ਤੇ ਅੱਗੇ ਆ ਗਈ ਬਾਈ ਜੀ ਕਰੇਟਾ, ਦੱਸੋ ਜੀ।
ਕਰੇਟਾ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ ਇਹ, ਇਹ ਇੱਕ ਪੁਆਇੰਟ ਚਾਰ
ਹੂੰ ਠੀਕ ਹੈ,
ਆਲ ਓਰੀਜਨਲ ਪੇਂਟ ਦੀ ਕਾਰ ਇਹ ਹੈ ਜੀ, ਚੈੱਕ ਕਰਵਾ ਲਓ ਤੁਸੀਂ ਸਾਰੇ, ਪੰਜਾਬ ਨੰਬਰ ਦੀ ਆ, ਫੁੱਲ ਇੰਸ਼ੋਰੈਂਸ ਹੈ ਇਹਦਾ, ਨਵੀਂ ਆ ਜਾਵਾਂ ਬਿਲਕੁਲ ਕਾਰ ਇਹ ਵੀ, ਫਸਟ ਓਨਰ ਜੀ।
ਠੀਕ ਹੈ। ਫਸਟ ਓਨਰ। ਠੀਕ ਹੈ ਵੀਰੇ। ਤੇ
ਇਹਦਾ ਅੱਠ ਪਝੱਤਰ ਡਿਮਾਂਡ ਆ ਜੀ, ਸਾਢੇ ਅੱਠ ਲੱਖ ਰੁਪਏ ਦੀ ਕਾਰ ਦੇ ਦਾਂਗੇ, ਲੱਖ ਰੁਪਏ ਡਾਊਨ ਪੇਮੈਂਟ ਲੈ ਆਇਓ, ਬਾਕੀ ਸਾਰੇ ਦਾ ਸਾਰਾ ਲੋਨ ਹੋ ਜਾਊਗਾ ਜੀ।
ਲੱਖ ਰੁਪਇਆ ਲਿਆਓ ਬਾਈ ਜੀ, ਕੰਡੀਸ਼ਨ ਬਾਈ ਜਮਾਂ ਨਵੀਂ ਗੱਡੀ ਆ। ਇੱਕ ਲੱਖ ਰੁਪਏ ਦੇ ਵਿੱਚ ਤੁਹਾਨੂੰ ਬਹੁਤ ਸੋਹਣੀ ਗੱਡੀ ਦੇ ਮਾਲਕ ਬਣਾ ਦਿਆਂਗੇ।
ਹਾਂਜੀ ਹਾਂਜੀ।
ਤੇ ਅੱਗੇ ਬਾਈ ਜੀ ਇਨੋਵਾ ਕ੍ਰਿਸਟਾ ਆ ਗਈ, ਦੱਸੋ ਵੀਰੇ।
ਇਹ ਦੋ ਹਜ਼ਾਰ ਸਤਾਰਾਂ ਜੀ, ਜੀ ਆਟੋ, ਐਚ ਆਰ ਨੰਬਰ ਦੀ ਆ, ਫਸਟ ਓਨਰ ਹੀ ਕਾਰ ਇਹ ਹੈਗੀ ਹੈ ਜੀ।
ਠੀਕ ਹੈ, ਫਸਟ ਓਨਰ ਕਾਰ ਆ, ਦੋ ਹਜ਼ਾਰ ਸਤਾਰਾਂ ਜੀ ਆਟੋ, ਕੈਪਟਨ ਸੀਟਾਂ ਵਾਲੀ ਗੱਡੀ ਆ ਬਾਈ।
ਹਾਂਜੀ, ਜੀ ਆਟੋ। ਹਾਂਜੀ,
ਅੰਦਰੋਂ ਵੀ ਕੰਡੀਸ਼ਨ ਚੈੱਕ ਕਰਾਉਣਾ, ਬਾਹਰੋਂ ਵੀ ਬਹੁਤ ਸੋਹਣੀ ਕਾਰ ਆ। ਲਓ ਜੀ, ਕਰੋ ਕੰਡੀਸ਼ਨ ਚੈੱਕ, ਆਟੋਮੈਟਿਕ ਗੱਡੀ ਆ। ਤੇ ਰੇਟ ਵੀਰੇ ਗੱਡੀ ਦਾ?
ਰੇਟ ਇਹ ਇੱਕੋ ਹੀ ਆ ਜੀ, ਸਾਢੇ ਦਸ ਲੱਖ ਰੁਪਏ ਦੇ ਦਾਂਗੇ। ਤੁਹਾਨੂੰ ਪਹਿਲਾਂ ਵੀ ਦੱਸਿਆ ਜੱਸੇ ਬਾਈ, ਇਹ ਇਹ ਗਾਰੰਟੀ ਹੋਊ ਇਸ ਰੇਂਜ ਦੀ ਕਾਰ ਤੁਹਾਨੂੰ ਜੇ ਦਿੱਲੀੋਂ ਵੀ ਮਿਲ ਜੇ।
ਹੂੰ ਬਿਲਕੁਲ ਬਾਈ।
ਹਾਂਜੀ,
ਸਾਢੇ ਦਸ ਲੱਖ ਦੀ?
ਜੀ।
ਸਾਢੇ ਦਸ ਲੱਖ ਦੇ ਵਿੱਚ ਖੈਰ ਕ੍ਰਿਸਟਾ ਨਹੀਂ ਮਿਲਦੀ, ਬਹੁਤ ਮੁਸ਼ਕਲ ਆ, ਨਹੀਂ ਮਿਲਦੀ ਵੀਰੇ।
ਹਾਂਜੀ, ਜੀ ਆਟੋ ਨਹੀਂ ਮਿਲਦੀ ਜੀ। ਹਾਂਜੀ।
ਤੇ ਅੱਗੇ ਬਾਈ ਫੇਰ ਐਨ ਆ ਗਈ, ਦੱਸਿਓ ਵੀਰੇ।
ਇਹ ਐਨ ਦੋ ਹਜ਼ਾਰ ਚੌਵੀ ਮਾਡਲ ਹੈ ਜੀ, ਉਨੱਤੀ ਹਜ਼ਾਰ ਚੱਲੀ ਹੈ।
ਜੀ। ਚੌਵੀ ਮਾਡਲ, ਸਿਰਫ ਉਨੱਤੀ ਹਜ਼ਾਰ ਚੱਲੀ।
ਹਾਂਜੀ, Z eight select ਹੈ ਇਹ, ਮੈਨੂਅਲ, ਬਿਲਕੁਲ ਨਵੀਂ ਹੈ।
ਹੂੰ
ਇਕੱਲੇ ਟਾਇਰ ਚੇਂਜ ਆ ਜੀਓ ਲੈਂਡਰ ਦੇ ਪਾਏ ਹੋਏ ਆ ਇਹਦੇ।
ਠੀਕ ਹੈ।
ਬਾਕੀ ਜਿੱਦਾਂ ਕੰਪਨੀ ਚੋਂ ਦੀ ਉਦਾਂ ਆ, ਪੀਪੀਐਫ ਵਗੈਰਾ ਹੋਈ ਵੀ ਆ, ਨਵੀਂ ਆ ਸਾਰੀ ਦੀ ਸਾਰੀ ਕਾਰ।
ਠੀਕ ਹੈ ਵੀਰੇ।
ਹਾਂਜੀ।
ਤੇ ਇਹਦਾ ਕੀ ਰੇਟ ਆ?
ਇਹਦਾ ਵੀਹ ਡਿਮਾਂਡ ਆ ਜੀ, ਸਾਢੇ ਉੱਨੀ ਲੱਖ ਰੁਪਏ ਦੇ ਦਾਂਗੇ ਜੀ।
ਸਾਢੇ ਉੱਨੀ ਲੱਖ ਦੀ ਮਿਲ ਜੂ Z ਅੱਠ ਸਿਲੈਕਟ।
ਹਾਂਜੀ, ਮੈਨੂਅਲ।
ਮੈਨੂਅਲ ਗੇਅਰ ਦੇ ਵਿੱਚ ਬਾਈ ਜੀ। ਇਹ ਗੱਡੀ ਅੱਜ ਦੇ ਟਾਈਮ ਦੇ ਵਿੱਚ ਸਾਰਿਆਂ ਨਾਲੋਂ ਵੱਧ ਨਿਕਲ ਰਹੀ ਆ ਸ਼ੋਰੂਮ ਦੇ ਵਿੱਚ ਹਨਾ, Z ਅੱਠ ਸਿਲੈਕਟ ਹੀ ਨਿਕਲਦੀ ਆ।
ਸਭ ਤੋਂ ਜ਼ਿਆਦਾ demand ਇਹਦੀ ਹੈ ਜੀ। ਹਾਂਜੀ, ਡੇਢ ਲੱਖ ਰੁਪਏ ਡਾਊਨ ਪੇਮੈਂਟ ਲਿਆਓ, ਬਾਕੀ ਲੋਨ ਹੋ ਜਾਣਾ ਇਹਦੇ ਤੇ।
ਡੇਢ ਲੱਖ ਰੁਪਇਆ ਲਿਆਓ ਬਾਈ, ਬਾਕੀ ਹੋ ਜਾਊਗਾ ਲੋਨ। ਤੁਹਾਡਾ ਸੁਪਨਾ ਪੂਰਾ ਕਰ ਦੇਣਾ ਕਾਲੀ ਐਨ ਚਲਾਉਣ ਦਾ। ਵੈਨਿਊ ਕਾਰ ਦੱਸੋ ਵੀਰੇ।
ਇਹ ਦੋ ਹਜ਼ਾਰ ਤੇ ਇੱਕੀ ਮਾਡਲ ਹੈ ਜੀ, ਐਸ ਐਕਸ ਮਾਡਲ ਹੈ, ਡੀਜ਼ਲ ਦੇ ਵਿੱਚ ਹੈਗੀ ਹੈ, ਸਨਰੂਫ, ਫਸਟ ਓਨਰ ਹੈ, ਨੈਕਸਟ ਟੂ ਸ਼ੋਰੂਮ ਕਾਰ ਹੀ ਹੈ ਜੀ।
ਹੂੰ ਠੀਕ ਹੈ।
ਤੁਹਾਡੇ ਸਾਹਮਣੇ ਇੱਕ ਇੰਜਨ ਅੰਦਰੋਂ ਚੈੱਕ ਕਰੋ, ਬਾਹਰੋਂ ਚੈੱਕ ਕਰੋ, ਡਾਟਲੈਸ ਕਾਰ ਹੈ ਸਾਰੀ ਦੀ ਸਾਰੀ।
ਠੀਕ ਹੈ ਵੀਰੇ। ਚੱਲੀ ਕਿੰਨੀ ਹੈ?
ਇਹ ਚੱਲੀ ਸੱਠ ਹਜ਼ਾਰ ਕਿਲੋਮੀਟਰ ਜੀ।
ਠੀਕ ਹੈ।
ਹਾਂਜੀ
ਐਸ ਐਕਸ ਹਨਾ, ਟੌਪ ਤੋਂ ਇੱਕ ਥੱਲੇ, ਡੀਜ਼ਲ ਦੀ ਕਾਰ ਆ ਬਾਈ।
ਹਾਂਜੀ, ਐਸ ਐਕਸ ਜੀ। ਹਾਂਜੀ।
ਰੇਟ ਇਹਦਾ?
ਇਹਦਾ ਰੇਟ ਸਾਢੇ ਦਸ ਜੀ, ਦਸ ਲੱਖ ਰੁਪਏ ਦੀ ਕਾਰ ਦੇ ਦਿਆਂਗੇ, ਲੱਖ ਰੁਪਏ ਡਾਊਨ ਪੇਮੈਂਟ, ਬਾਕੀ ਸਾਰੇ ਦਾ ਸਾਰਾ ਲੋਨ ਹੋ ਜਾਣਾ ਜੀ।
ਹੂੰ ਬਾਕੀ ਸਾਰਾ ਲੋਨ ਹੋ ਜਾਊਗਾ ਬਾਈ।
ਹਾਂਜੀ ਹਾਂਜੀ।
ਤੇ ਅੱਗੇ ਆ ਗਈ ਐਕਸ ਯੂ ਵੀ ਪੰਜ ਸੌ, ਦੱਸੋ ਵੀਰੇ।
ਇਹ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਡਬਲਯੂ ਅੱਠ ਹੈ ਜੀ, ਸੈਕੰਡ ਓਨਰ ਹੈ, ਪੇਂਟ ਹੈ ਨਹੀਂ ਕਾਰ ਇਹ ਵੀ ਕਿਤੋਂ, ਨੱਬੇ ਹਜ਼ਾਰ ਕਿਲੋਮੀਟਰ ਕੰਪਨੀ ਰਿਕਾਰਡ ਨਾਲ ਇਹ ਚੱਲੀ ਹੈ ਕਾਰ।
ਹੂੰ ਠੀਕ ਹੈ। ਠੀਕ ਹੈ ਵੀਰੇ।
ਇੱਧਰ ਦੇ ਦਰਵਾਜ਼ੇ ਵੀ ਦੀ ਮਾੜਾ ਅੰਦਰੋਂ ਵੀਰੇ ਝਾਤੀ ਮਰਵਾਈ, ਐਕਸ ਯੂ ਵੀ ਗਰੰਟੀ ਹੈ ਜੇ ਇੰਨੀ ਨਵੀਂ ਕਿਤੋਂ ਮਿਲ ਜੇ ਤੁਹਾਨੂੰ।
ਬਾਰਾਂ ਮਾਡਲ,
ਹਾਂਜੀ, ਚਾਰ ਪਝੱਤਰ, ਸਾਢੇ ਚਾਰ ਲੱਖ ਰੁਪਏ ਦੀ ਕਾਰ ਲਾਸਟ ਦੇ ਦਾਂਗੇ ਜੀ ਇਹ।
ਸਾਢੇ ਚਾਰ ਲੱਖ ਦੀ ਗੱਡੀ ਮਿਲ ਜੂ ਬਾਈ ਜੀ। ਕੰਡੀਸ਼ਨ ਵਾਈਜ਼ ਬਹੁਤ ਸੋਹਣੀ ਗੱਡੀ ਆ, ਅੰਦਰੋਂ ਤੇ ਬਾਹਰੋਂ ਸ਼ੋਰੂਮ ਕੰਡੀਸ਼ਨ ਦੀ।
ਜੀ। ਹਾਂਜੀ
ਤੇ ਇਹਦੇ ਤੇ ਲੋਨ ਹੋ ਜਾਊਗਾ ਵੀਰੇ ਬਾਰਾਂ ਮਾਡਲ ਕਿੰਨੇ ਦਾ?
ਹਾਂਜੀ ਹਾਂਜੀ, ਚਾਰ ਲੱਖ ਰੁਪਏ ਦਾ ਲੋਨ ਹੋ ਜਾਣਾ ਜੀ, ਪੰਜਾਹ ਹਜ਼ਾਰ ਰੁਪਏ ਡਾਊਨ ਪੇਮੈਂਟ ਬਣਦੀ ਹੈ ਜੀ।
ਚਾਰ ਲੱਖ ਦਾ ਲੋਨ ਹੋ ਜਾਊਗਾ। ਲਓ ਜੀ, ਕੀ ਬਾਤ ਹੈ।
ਹਾਂਜੀ।
ਤੇ ਅੱਗੇ ਆ ਗਈ ਬਾਈ ਸਵਿਫਟ।
ਸਵਿਫਟ ਦੋ ਹਜ਼ਾਰ ਸੋਲਾਂ V D I, first owner ਹੈ ਜੀ, ਡੀਜ਼ਲ ਦੇ ਵਿੱਚ ਹੈਗੀ ਹੈ ਜੀ ਇਹ, ਦਿੱਲੀ ਦਾ ਨੰਬਰ ਹੈ ਇਹਦਾ।
ਹੂੰ ਠੀਕ ਹੈ। ਹੂੰ
ਇਹ ਸਾਢੇ ਚਾਰ ਕਹਿੰਦੇ ਆ, ਸਵਾ ਚਾਰ ਲੱਖ ਰੁਪਏ ਦੀ ਐਨ ਓ ਸੀ ਨਾਲ ਦੇ ਦਾਂਗੇ, ਨੰਬਰ ਲਾ ਕੇ ਸਾਢੇ ਚਾਰ ਦੀ ਦੇ ਦਾਂਗੇ, ਪੰਜਾਹ ਹਜ਼ਾਰ ਰੁਪਏ ਡਾਊਨ ਪੇਮੈਂਟ ਦੇ ਦੇ ਇਹਦੀ।
ਨੰਬਰ ਲਾ ਕੇ ਸਾਢੇ ਚਾਰ ਦੀ ਮਿਲ ਜੂ, ਸਵਾ ਚਾਰ ਦੀ ਐਨਓਸੀ ਦੇ ਨਾਲ ਮਿਲ ਜੂ, ਪੰਜਾਹ ਹਜ਼ਾਰ ਰੁਪਇਆ ਡਾਊਨ ਪੇਮੈਂਟ ਲੈ ਆਓ, ਬਾਕੀ ਸਾਰੇ ਹੀ ਲੋਨ ਹੋ ਜੂ।
ਹਾਂਜੀ ਹਾਂਜੀ ਹਾਂਜੀ,
ਸੀਟ ਕਵਰ ਬਹੁਤ ਸੋਹਣੇ ਪਏ ਹੋਏ ਨੇ, ਅੰਦਰੋਂ ਗੱਡੀ ਬਾਈ ਬਹੁਤ ਘੈਂਟ ਆ। ਤੇ ਐਂਡਰੋਇਡ ਪਲੇਅਰ ਵੀ ਗੱਡੀ ਦੇ ਵਿੱਚ ਤੁਹਾਡੇ ਲਈ ਕੰਪਲੀਮੈਂਟਰੀ ਦੇ ਲਈ ਲੱਗਿਆ ਹੋਇਆ ਬਾਈ।
ਲੱਗਿਆ ਹਾਂਜੀ।
ਤੇ ਅੱਗੇ ਆ ਗਈ ਐਕਸ ਯੂ ਵੀ ਪੰਜ ਸੌ।
ਇਹ ਦੋ ਹਜ਼ਾਰ ਤੇ ਪੰਦਰਾਂ ਮਾਡਲ ਹੈ ਜੀ।
ਠੀਕ ਹੈ।
ਇਹ ਹੈ ਡਬਲਯੂ ਅੱਠ, ਆਪਾਂ ਡਬਲਯੂ ਦਸ ਹੀ ਮੰਨਿਓ ਇਹਨੂੰ। ਇਹ ਸਿਲੈਕਟ ਮਾਡਲ ਆਇਆ ਸੀ, ਇਹਦੇ ਵਿੱਚ ਡਬਲਯੂ ਅੱਠ ਦੇ ਵਿੱਚ ਸਨਰੂਫ ਵੀ ਆ ਗਿਆ, ਇਹਦੇ ਵਿੱਚ ਸਾਰਾ ਕੁਝ ਹੀ ਆ ਗਿਆ ਸੀ।
ਹੂੰ ਠੀਕ ਹੈ।
ਫਸਟ ਓਨਰ ਆ, ਅੱਸੀ ਪਚਾਸੀ ਹਜ਼ਾਰ ਕਿਲੋਮੀਟਰ ਕੰਮ ਇਹ ਚੱਲੀ ਵੀ ਆ ਕੰਪਨੀ ਰਿਕਾਰਡ ਨਾਲ।
ਠੀਕ ਹੈ ਵੀਰੇ।
ਹਾਂਜੀ।
ਲਓ ਜੀ, ਕੰਡੀਸ਼ਨ ਕਰੋ ਚੈੱਕ। ਤੇ ਰੇਟ ਵੀਰੇ ਦਾ?
ਇਹਦਾ ਰੇਟ ਸਾਢੇ ਕੁ ਛੇ, ਸਵਾ ਕੁ ਛੇ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ, ਪੰਜਾਹ ਕੁ ਹਜ਼ਾਰ ਰੁਪਏ ਡਾਊਨ ਪੇਮੈਂਟ ਇਹਦੀ ਬਣੂਗੀ।
ਪੰਜਾਹ ਹਜ਼ਾਰ ਰੁਪਏ ਦੇ ਵਿੱਚ ਬਾਈ ਐਕਸ ਯੂ ਵੀ ਹਕਾ ਦੇਣੀ ਆ ਤੁਹਾਨੂੰ ਅਸੀਂ।
ਹਾਂਜੀ।
ਤੇ ਇੱਧਰ ਬਾਈ ਘੁਮਾ ਕੇ ਦਿਖਾ ਦੀ, ਹੋਂਡਾ ਸਿਟੀ ਖੜੀ ਆ, ਦੱਸੋ ਵੀਰੇ।
ਇਹ ਦੋ ਹਜ਼ਾਰ ਤੇ ਪੰਦਰਾਂ ਮਾਡਲ ਹੈ ਜੀ, ਟੌਪ, ਫਸਟ ਓਨਰ ਹੈ ਜੀ, ਸਵਾ ਪੰਜ ਲੱਖ ਰੁਪਏ ਕਹਿੰਦੇ, ਪੰਜ ਕੁ ਲੱਖ ਰੁਪਏ ਦੇ ਦਾਂਗੇ।
ਹੂੰ ਠੀਕ ਹੈ।
ਇਹਦਾ ਫਰਕ ਇਹ ਹੈਗਾ ਦੂਜੇ ਹੋਂਡਾ ਸਿਟੀ ਨਾਲੋਂ, ਤੁਸੀਂ ਰੇਟ ਦਾ ਕਹੋਗੇ ਤੇਜ਼, ਇਹ ਕਾਰ ਚੱਲੀ ਬਹੁਤ ਘੱਟ ਹੈ।
ਹੂੰ ਕਿੰਨੀ ਕੁ ਚੱਲੀ ਹੈ?
ਇਹ ਇਹ ਪੈਂਤੀ ਚਾਲੀ ਹਜ਼ਾਰ ਕਿਲੋਮੀਟਰ ਹੀ ਚੱਲੀ ਹੈ ਕਾਰ ਇਹ।
ਸਿਰਫ ਬਈ ਬਿਲਕੁਲ ਬਹੁਤ ਸੋਹਣੀ ਕੰਡੀਸ਼ਨ ਦੀ ਸਨਰੂਫ ਵਾਲੀ ਟੌਪ ਮਾਡਲ ਗੱਡੀ ਹੈ, ਪੰਜ ਲੱਖ ਰੁਪਏ ਦੀ ਮਿਲ ਜੂ।
ਹਾਂਜੀ ਹਾਂ, ਟੌਪ ਮਾਡਲ ਹੈ ਜੀ ਇਹ। ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਅੱਗੇ ਗੱਡੀ ਆ ਗਈ ਬਾਈ ਜੈਟਾ।
ਜੈਟਾ, ਇਹ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਟੌਪ, ਆਟੋਮੈਟਿਕ, ਫਸਟ ਓਨਰ ਹੈ ਜੀ।
ਹੂੰ ਠੀਕ ਹੈ,
ਪੇਂਟ ਦੀ ਇਹਦੀ ਵੀ ਗਾਰੰਟੀ ਹੈ ਜੀ। ਪੰਜ ਪਝੱਤਰ ਇਹਦਾ, ਸਾਢੇ ਕੁ ਪੰਜ ਦੀ ਇਹ ਮਿਲ ਜਾਣੀ ਹੈ ਜੀ। ਇਹ ਤੇ ਪੂਰੇ ਦਾ ਪੂਰਾ ਲੋਨ ਹੀ ਹੋ ਜੂ ਬਾਈ।
ਸਾਢੇ ਪੰਜ ਦੀ ਲੋਨ ਹੋ ਜਾਊਗਾ।
ਹਾਂਜੀ ਹਾਂਜੀ
ਲਓ ਜੀ, ਸਾਢੇ ਪੰਜ ਲੱਖ ਦੀ ਲੋਨ ਹੋ ਜੂ। ਆਟੋਮੈਟਿਕ ਕਾਰ ਆ ਜੈਟਾ, ਬਹੁਤ ਸੋਹਣੀ ਕੰਡੀਸ਼ਨ ਦੀ ਗੱਡੀ ਹੈ।
ਹਾਂਜੀ।
ਜੇ ਕਿਸੇ ਵੀਰ ਨੂੰ ਜੈਟਾ ਦੀ ਝਾਕ ਆ ਤਾਂ ਸਕਰੀਨ ਤੇ ਨੰਬਰ ਚੱਲਦੇ ਨੇ, ਕਰ ਲਓ ਕਾਲ ਫਟਾਫਟ।
ਹਾਂਜੀ।
ਤੇ ਅੱਗੇ ਆ ਗਈ ਬਾਈ ਜੀ ਵਰਨਾ।
ਵਰਨਾ ਆ ਗਈ ਦੋ ਹਜ਼ਾਰ ਤੇ ਗਿਆਰਾਂ ਮਾਡਲ ਜੀ।
ਹੂੰ
ਤੁਹਾਨੂੰ ਨਾ ਡਾਊਨ ਮਾਡਲ ਦੇ ਵਿੱਚ ਜਸ ਬਾਈ ਬਹੁਤ ਘੱਟ ਮਿਲੂਗੀ ਗੱਡੀ।
ਹੂੰ
ਵਰਨਾ ਗਿਆਰਾਂ ਮਾਡਲ ਹੈਗੀ ਹੈ, ਇਹ ਸੈਕੰਡ ਓਨਰ ਹੈ। ਇਹ ਤੁਹਾਨੂੰ ਢਾਈ ਲੱਖ ਰੁਪਏ ਦੀ ਕਾਰ ਦੇ ਦਾਂਗੇ।
ਠੀਕ ਹੈ, ਢਾਈ ਲੱਖ ਦੀ,
ਫਲੂਇਡਿਕ ਵਰਨਾ ਜੇ ਤੁਹਾਨੂੰ ਦੇ ਦੇ, ਇਹ ਚੀਜ਼ ਦੀ ਵੀ ਗਾਰੰਟੀ ਹੈ।
ਢਾਈ ਲੱਖ ਦੇ ਵਿੱਚ ਵਰਨਾ ਨਹੀਂ ਮਿਲਦੀ ਬਾਈ, ਪਰ ਤੁਹਾਡੇ ਵਾਸਤੇ ਢਾਈ ਲੱਖ ਰੁਪਏ ਦੇ ਵਿੱਚ ਵਰਨਾ ਲੈ, ਦੋ ਹਜ਼ਾਰ ਗਿਆਰਾਂ ਮਾਡਲ, ਡੀਜ਼ਲ ਦੀ ਬਹੁਤ ਸੋਹਣੀ ਕਾਰ ਆ, ਅੰਦਰੋਂ ਵੀ ਘੈਂਟ ਆ ਗੱਡੀ।
ਹਾਂਜੀ ਹਾਂਜੀ
ਲਓ ਜੀ, ਕਰੋ ਚੈੱਕ। ਜੇ ਕਿਸੇ ਵੀਰ ਨੂੰ ਚਾਹੀਦਾ ਸਿੰਗਲ ਪੀਸ ਹੈ ਬਾਈ, ਕਾਲ ਕਰ ਲਿਓ।
ਹਾਂਜੀ ਹਾਂਜੀ ਹਾਂਜੀ।
ਢਾਈ ਲੱਖ ਦੇ ਵਿੱਚ ਵਰਨਾ। ਤੇ ਅੱਗੇ ਆ ਗਈ ਬਾਈ ਇਟਿਓਸ ਲੀਵਾ।
ਲੀਵਾ ਜੀ, ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ ਇਹ।
ਹੂੰ ਠੀਕ ਹੈ,
ਇਹ ਸੈਕੰਡ ਓਨਰ ਹੈ ਜੀ। ਚਾਰ ਲੱਖ ਰੁਪਏ ਦੀ ਇਹ ਦੇ ਦਾਂਗੇ ਜੀ ਕਾਰ। ਪੂਰੇ ਦਾ, ਹਾਂਜੀ, ਪੂਰੇ ਦਾ ਪੂਰਾ ਲੋਨ ਹੋ ਜਾਣਾ ਜੀ ਇਹਦੇ ਤੇ।
ਦੋ ਹਜ਼ਾਰ ਸਤਾਰਾਂ ਮਾਡਲ। ਲਓ ਜੀ, ਚਾਰ ਲੱਖ ਦੀ ਗੱਡੀ ਮਿਲ ਜੂ ਤੇ ਚਾਰ ਲੱਖ ਦੀ ਲੋਨ ਹੋ ਜੂਗਾ।
ਹਾਂਜੀ ਹਾਂਜੀ ਹਾਂਜੀ
ਐਂਡਰੋਇਡ ਪਲੇਅਰ ਲੱਗਿਆ ਹੋਇਆ ਗੱਡੀ ਦੇ ਵਿੱਚ, ਕੰਡੀਸ਼ਨ ਵਾਈਜ਼ ਬਾਈ ਓਕੇ ਆ।
ਹਾਂਜੀ।
ਠੀਕ ਹੈ ਵੀਰੇ। ਤੇ ਅੱਗੇ ਇੱਧਰ ਕੇ ਦਸ ਖੜੀ।
ਇਹ ਆ ਗਈ ਕੇਟਨ ਜੀ, ਦੋ ਹਜ਼ਾਰ ਇਹ ਉੱਨੀ ਮਾਡਲ ਹੈ ਜੀ।
ਹੂੰ
ਫਸਟ ਓਨਰ ਹੈ ਇਹ।
ਠੀਕ ਹੈ,
ਚਾਲੀ ਪੰਤਾਲੀ ਹਜ਼ਾਰ ਕਿਲੋਮੀਟਰ ਚੱਲੀ ਆ, ਪੇਂਟ ਹੈ ਨਹੀਂ ਕਿਤੋਂ, ਜਮਾ ਬਿਲਕੁਲ ਨਵੀਂ ਕਾਰ ਆ। ਟਾਇਰ ਬਿਲਕੁਲ ਨਵੇਂ, ਫਸਟ ਪਹਿਲੀ ਵਾਰ ਨਵੇਂ ਲੱਗੇ ਆ।
ਠੀਕ ਹੈ। ਵੇਰੀਐਂਟ ਕਿਹੜੇ ਦਾ?
ਇਹ V X I ਹੈ ਜੀ।
V X I
ਹਾਂਜੀ, ਇਹ ਵੀ ਪੂਰੀ ਫੁੱਲ ਡਿਮਾਂਡ ਚ ਆ ਕਾਰ ਜੀ।
ਜੀ, ਬਿਲਕੁਲ।
ਹਾਂਜੀ।
ਇਹਦਾ ਰੇਟ ਵੀਰੇ?
ਇਹਦਾ ਚਾਰ ਲੱਖ ਰੁਪਏ ਡਿਮਾਂਡ ਆ ਜੀ, ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਤਿੰਨ ਲੱਖ ਪਝੱਤਰ ਹਜ਼ਾਰ ਦੀ ਕੇ ਦਸ ਮਿਲ ਜੂ।
ਹਾਂਜੀ ਹਾਂਜੀ।
ਠੀਕ ਹੈ ਵੀਰੇ। ਤੇ ਪੋਲੋ?
ਪੋਲੋ ਆ ਗਈ ਦੋ ਹਜ਼ਾਰ ਤੇਰਾਂ ਮਾਡਲ ਜੀ।
ਹੂੰ
ਫਸਟ ਓਨਰ ਆ, ਪੇਂਟ ਹੈ ਨਹੀਂ ਕਿਤੋਂ ਕਾਰ।
ਠੀਕ ਹੈ,
ਅੱਛਾ, ਇੱਕ ਚੀਜ਼ ਦੀ ਹੋਰ ਗਾਰੰਟੀ ਹੋਊ, ਇੰਨੇ ਪੈਸਿਆਂ ਦੀ ਪੋਲੋ ਦੇ ਦੇ ਇਹ ਵੀ ਗਾਰੰਟੀ ਆ, ਡੀਜ਼ਲ ਦੇ ਵਿੱਚ ਢਾਈ ਲੱਖ ਰੁਪਏ ਦੀ ਪੋਲੋ ਦੇ ਦਾਂਗੇ ਤੁਹਾਨੂੰ।
ਤੇਰਾਂ ਮਾਡਲ, ਤੇਰਾਂ ਮਾਡਲ ਡੀਜ਼ਲ ਦੀ ਪੋਲੋ ਬਾਈ ਜੀ ਢਾਈ ਲੱਖ ਰੁਪਏ ਦੀ, ਗਾਰੰਟੀ ਆ ਕੇ ਪੇਂਟ ਨਹੀਂ ਹੈਗੀ ਗੱਡੀ ਕਿਤੋਂ।
ਹਾਂਜੀ ਹਾਂਜੀ ਹਾਂਜੀ। ਹਾਂ, ਗਾਰੰਟੀ ਹੈ ਜੀ ਪੇਂਟ ਦੀ।
ਠੀਕ ਹੈ ਵੀਰੇ।
ਹਾਂਜੀ ਹਾਂਜੀ ਹਾਂ, ਲੋਨ ਹੋ ਜਾਣਾ ਜੀ, ਦੋ ਲੱਖ ਰੁਪਏ ਦਾ ਲੋਨ ਹੋ ਜਾਣਾ ਜੀ।
ਤੇ ਇਹਦੇ ਤੇ ਲੋਨ ਹੋ ਜਾਊਗਾ ਕਿੰਨੇ ਦਾ? ਪੰਜਾਹ ਹਜ਼ਾਰ ਰੁਪਇਆ ਲਿਓ ਬਾਈ ਜੀ, ਪੰਜਾਹ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਡੀਜ਼ਲ ਵਾਲੀ ਪੋਲੋ ਦੇ ਦਾਂਗੇ, ਤੇਰਾਂ ਮਾਡਲ, ਕਿਤੋਂ ਪੇਂਟ ਨਹੀਂ ਹੋਈ ਹੋਈ ਦੁਬਾਰਾ, ਕੰਪਨੀ ਦੀ ਓਰੀਜਨਲ ਪੇਂਟ ਦੀ ਗੱਡੀ ਆ, ਫੁੱਲ ਗਾਰੰਟੀ।
ਹਾਂਜੀ ਹਾਂਜੀ। ਗਰਾ ਹਾਂਜੀ ਹਾਂਜੀ ਹਾਂਜੀ।
ਤੇ ਬਾਈ ਇਹਨਾਂ ਗੱਡੀਆਂ 'ਚ ਕੋਈ ਵੀ ਗੱਡੀ ਤੁਹਾਨੂੰ ਪਸੰਦ ਆਉਂਦੀ, ਸਕਰੀਨ ਤੇ ਨੰਬਰ ਚੱਲਦੇ ਨੇ, ਕਾਲ ਕਰਕੇ ਸਾਈ ਪਾ ਕੇ ਗੱਡੀ ਬੁੱਕ ਹੋ ਜੂ। ਤੇ ਇੱਕ ਵਾਰੀ ਇੱਕ ਵਾਰੀ ਆਪਣੀ ਲੋਕੇਸ਼ਨ ਦੱਸ ਦਈਏ ਆਪਾਂ।
ਆਪਣੀ ਲੋਕੇਸ਼ਨ ਸੌ ਫੁੱਟੀ ਰੋਡ ਜੀ, ਨੀਅਰ ਮਹੇਸ਼ਵਰੀ ਚੌਂਕ ਤੇ ਓਪੋਜਿਟ ਆਪਣੀ ਐਕਸਿਸ ਬੈਂਕ ਜੀ।
ਹੂੰ ਬਾਕੀ Google Map ਦੇ ਉੱਤੇ ਲੋਕੇਸ਼ਨ ਮਿਲ ਜੂ, Indian Motor bathinda ਭਰ ਲਿਓ।
ਹਾਂਜੀ ਹਾਂਜੀ।
ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਲਾਈਕ ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ।
ਧੰਨਵਾਦ।